ਅਰਧੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਮੈਰੀਟੋਰੀਅਸ ਟੀਚਰਜ਼ ਯੂਨੀਅਨ ਪੰਜਾਬ ਦੀ ਇਕਾਈ ਗੁਰਦਾਸਪੁਰ ਵੱਲੋਂ ਮੈਰੀਟੋਰੀਅਸ ਸਕੂਲ ਦੇ ਗੇਟ ਅੱਗੇ ਛੁੱਟੀ ਤੋਂ ਬਾਅਦ ਪੰਜਾਬ ਸਰਕਾਰ ਦੇ ਲਾਰਿਆਂ ਦੀ ਪੰਡ ਫੁਕੀ ਗਈ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਦਿਆਂ ਮੈਰੀਟੋਰੀਅਸ ਅਧਿਆਪਕਾਂ ਵੱਲੋਂ ਜ਼ੋਰਦਾਰ ਨਾਰੇਬਾਜ਼ੀ ਕੀਤੀ ਗਈ ਹਰਪ੍ਰੀਤ ਗੋੜਿਆਣਾ ਤੇ ਹਰਪ੍ਰੀਤ ਦਸੂਹਾ ਨੇ ਕਿਹਾ ਕਿ ਸਰਕਾਰ ਦੇ ਲਾਰਿਆਂ ਨੂੰ ਹੁਣ ਸਹਿਣ ਨਹੀਂ ਕੀਤਾ ਜਾਵੇਗਾ ਸਿੱਖਿਆ ਤੇ ਸਿਹਤ ਦੇ ਨਾਮ ਤੇ ਸੱਤਾ ਵਿੱਚ ਆਈ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਨਤੀਜੇ ਦੇਣ ਦੇ ਬਾਵਜੂਦ ਮੈਰੀਟੋਰੀਅਸ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਰੈਗੂਲਰ ਕਰਨ ਦੇ ਮਾਮਲੇ ਵਿੱਚ ਕਿਹਾ ਜਾ ਰਿਹਾ ਹੈ ਕਿ ਕਾਰਵਾਈ ਚੱਲ ਰਹੀ ਹੈ। ਮੁੱਖ ਮੰਤਰੀ ਜਾਂ ਸਿੱਖਿਆ ਮੰਤਰੀ ਨੇ ਇਕਵੀ ਮੀਟਿੰਗ ਇਹਨਾਂ ਅਧਿਆਪਕਾਂ ਨਾਲ ਕਰਨੀ ਉਚਿਤ ਨਹੀਂ ਸਮਝੀ ਇਸ ਲਈ ਹੁਣ ਸਾਡੇ ਸਬਰ ਦਾ ਪਿਆਲਾ ਟੁੱਟ ਚੁੱਕਿਆ ਹੈ ਜੇਕਰ ਸਰਕਾਰ ਹੁਣ ਵੀ ਮੈਰੀਟੋਰੀਅਸ ਅਧਿਆਪਕਾਂ ਦੀਆਂ ਮੰਗਾਂ ਹੱਲ ਨਾ ਕਰ ਪਾਈ ਤਾਂ ਸੰਗਰਾਸ਼ ਦੇ ਤਿੱਖੇ ਰਾਹ ਪਿਆ ਜਾਵੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਅੱਜ ਜਿਵੇਂ ਮੈਰਿਟਰ ਸਕੂਲ ਯੂਨੀਅਨ ਅਧਿਆਪਕ ਯੂਨੀਅਨ ਦੇ ਸੱਜਣ ਦੁੱਤੇ ਇਹ ਜਿਹੜਾ ਰੋਜ਼ ਪ੍ਰਦਰਸ਼ਨ ਉਹ ਕਰ ਰਹੇ ਆ ਅਸੀਂ ਅੱਜ ਪੰਜਾਬ ਸਰਕਾਰ ਦੇ ਜਿਹੜੇ ਲਾਰਿਆਂ ਦੀ ਪੰਡ ਆ ਉਹਨੂੰ ਅਸੀਂ ਫੁਕ ਰਹੇ ਆ ਕਿਉਂਕਿ ਇਹ ਸਰਕਾਰ ਜਿਹੜੀ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਪੰਜਾਬ ਦੇ ਵਿੱਚ ਆਈ ਸੀ ਔਰ ਬਾਅਦ ਚੜ ਕੇ ਜਿਹੜੇ ਅਸੀਂ ਕੱਚੇ ਅਧਿਆਪਕ ਉਹਨਾਂ ਨੇ ਇਸ ਸਰਕਾਰ ਨੂੰ ਬਣਾਉਣ ਦੇ ਵਿੱਚ ਆਪਣਾ ਹਿੱਸਾ ਪਾਇਆ ਸੀ ਅੱਜ ਉਹ ਸਰਕਾਰ ਲਗਾਤਾਰ ਪਿਛਲੇ 3 ਸਾਲਾਂ ਤੋਂ ਸਾਨੂੰ ਲਗਾਤਾਰ ਲਾਰੇ ਤੇ ਨਾਰਾ ਲਾ ਰਹੀ ਹੈ ਪਿਛਲੇ ਕੋਸ ਸਮੇਂ ਤੇ ਸਾਡੇ ਸਿੱਖਿਆ ਮੰਤਰੀ ਹੈਗੇ ਆ ਔਰ ਜੋਤ ਬੈਸਰੀ ਉਹ ਲਗਾਤਾਰ ਮੀਟਿੰਗਾਂ ਤੋਂ ਭੱਜ ਰਿਹਾ ਔਰ ਸਾਡੇ ਨਾਲ ਲਾਰੇ ਤੇ ਲਾਰਾ ਲਾ ਰਿਹਾ ਹੈ ਅੱਜ ਅਸੀਂ ਇਸੇ ਲਈ ਇਹ ਜਿਹੜੀ ਲਾਰੇ ਦੀ 판ਡਾ ਪੰਜਾਬ ਸਰਕਾਰ ਦੀ ਉਹ ਫੂਕੀਆਂ ਤਾਂ ਜੋ ਸਰਕਾਰ ਨੂੰ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚ ਸਕੇ ਔਰ ਆਹ ਨਾਲੇ ਸਮੇਂ ਦੇ ਬੱਚੇ ਅਸੀਂ ਫਿਰ ਤੋਂ ਦੁਬਾਰਾ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਉਹ ਵੱਡੇ ਪੱਧਰ ਦੇ ਉੱਤੇ ਸਿੱਖਿਆ ਮੰਤਰੀ ਦੇ ਪਿੰਡ ਜਿਹੜਾ ਗੰਭੀਰਪੁਰ ਆ ਉੱਥੇ ਕਰਨ ਜਾ ਰਹੇ ਹਾਂ ਲਾਰਾ ਸਾਨੂੰ ਇਹ ਲਾਜੀ ਪਿਛਲੇ ਸਮੇਂ ਦੇ ਦੌਰਾਨ ਦਿੱਲੀ ਇਲੈਕਸ਼ਨ ਦੇ ਕਰਕੇ ਸਾਨੂੰ ਮੀਟਿੰਗ ਮਿਲੀ ਸੀ ਉਹ ਮੀਟਿੰਗ ਲਗਾਤਾਰ ਤਿੰਨ ਵਾਰ ਜਿਹੜੀ ਆ ਉਹ ਬਦਲ ਦਿੱਤੀ ਗਈ ਆ ਪਹਿਲਾਂ 8 ਤਰੀਕ ਰੱਖੀ ਗਈ ਫਿਰ ਉਹਨੂੰ ਵਧਾ ਕੇ 10 ਤਰੀਕ ਰੱਖਿਆ ਗਿਆ ਉਸ ਤੋਂ ਬਾਅਦ ਉਹ ਵੀ ਤਰੀਕ ਜਿਹੜੀ ਆ 20 ਤਰੀਕ ਰੱਖਿਆ ਗਿਆ ਉਹ ਤਰੀਕ ਫਿਰ ਤੋਂ ਜਿਹੜੀ ਆ ਬਦਲ ਦਿੱਤੀ ਗਈ ਆ ਹਣ ਸੋ ਅਸੀਂ ਮੰਗ ਸਾਡੀ ਹੈ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਜਾਵੇ ਅਸੀਂ ਜਿਹੜੇ ਅਧਿਆਪਕ ਹੈਗੇ ਆ ਉਹ ਉੱਚ ਯੋਗਤਾ ਪ੍ਰਾਪਤ ਸਾਡੇ ਅਧਿਆਪਕ ਹੈਗੇ ਆ ਪ੍ਰੋਪਰ ਚੈਨਲ ਦੇ ਥਰੂ ਭਰਤੀ ਹੋਏ ਆ 2018 ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਜਿਹਦੇ ਵਿੱਚ 8800 88 ਅਧਿਆਪਕਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਜਿਹੜੇ ਸੁਸਾਇਟੀ ਦੇ ਅਧਿਆਪਕ ਸੀਗੇ ਉਹਨਾਂ ਨੂੰ ਰੈਗੂਲਰ ਕੀਤਾ ਗਿਆ ਸੀ ਪਰ ਜਿਹੜੇ 250 ਦੇ ਕਰੀਬ ਅਧਿਆਪਕ ਸੀਗੇ ਮੈਰਿਟ ਵਾਲੇ ਸਕੂਲਾਂ ਦੇ ਵਿੱਚ ਉਹਨਾਂ ਨੂੰ ਇਸ ਪਾਲਿਸੀ ਦੇ ਵਿੱਚ ਨਹੀਂ ਲਿਆਂਦਾ ਗਿਆ ਔਰ ਅੱਜ ਤੱਕ ਕੱਚੇ ਜਿਹੜੇ ਹੈਗੇ ਆ ਉਹ ਕੱਚੀ ਨੌਕਰੀ ਦਾ ਸੰਤਾਪ ਭੰਡਾ ਰਿਹਾ ਅਸੀਂ ਇਹੀ ਕਰ ਮੰਗ ਕਰਦੇ ਆ ਕਿ ਜਿਹੜਾ ਸਾਨੂੰ ਜਲਦੋ ਜਲਦ ਸਰਕਾਰ ਜਿਹੜੀ ਕੀ ਆ ਉਹ 2018 ਦੇ ਨੋਟੀਫਿਕੇਸ਼ਨ ਦੇ ਆਧਾਰ ਤੇ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕਰੇ ਕਿੰਨੇ ਟੀਚਰ ਅਗਰ ਕਿੰਨੇ ਪੰਜਾਬ ਦੇ ਅਸੀਂ ਲਗਭਗ 280 ਦੇ ਕਰੀਬ ਜਿਹੜੇ ਆ ਕੋਲੇ ਟੀਚਰ ਹੈਗੇ ਮੈਰਿਟੋਰ ਸਕੂਲਾਂ ਦੇ ਵਿੱਚ 10 ਸਕੂਲ ਹੈਗੇ ਜਿਹੜੇ ਪਾਜੀ ਸਾਡੀਆਂ ਸਭ ਤੋਂ ਮੇਨ ਮੰਗ ਤਾਂ ਇਹੀ ਆ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਜਾਵੇ ਕਿਉਂਕਿ ਜਦੋਂ ਇਹ ਸਰਕਾਰ ਆਈ ਸੀਗੀ ਤੇ ਭਗਵੰਤ ਮਾਨ ਇਹ ਗੱਲ ਕਹਿੰਦਾ ਸੀ ਕਿ ਮੈਨੂੰ ਹਰਾ ਪੈਨ ਦੇ ਦਿਓ ਸਿਵਲ 77 ਰੇਡ ਦੀਆਂ ਪੌਰੀਆਂ ਚੜਾ ਦਿਓ ਮੈਂ ਤੁਹਾਡੇ ਸਾਰੇ ਮਸਲੇ ਹੱਲ ਕਰ ਦੂੰਗਾ ਪਰ ਤੁਸੀਂ ਦੇਖ ਰਹੇ ਹੋ ਸਿੱਖਿਆ ਦੇ ਨਾਲ ਨਾਲ ਸਾਰੇ ਹੀ ਪੰਜਾਬ ਜਿਹੜਾ ਉਹ ਆਪਣੀਆਂ ਮੰਗਾਂ ਲੈ ਕੇ ਤੁਰਿਆ ਫਿਰਦਾ ਸੜਕਾਂ ਤੇ ਪਰ ਕਿਸੇ ਦੀ ਵੀ ਕੋਈ ਮੰਗ ਪੂਰੀ ਨਹੀਂ ਹੋ ਰਹੀ ਤੇ ਸਾਡੀ ਮੰਗ ਤਾਂ ਇਹੀ ਆ ਸਾਨੂੰ ਬਾਰ-ਬਾਰ ਇਹ ਲਾਰੇ ਲਾਈ ਜਾਂਦੇ ਆ ਕਿ ਤੁਹਾਡਾ ਇਨਕਰੀਮੈਂਟ ਜਾਰੀ ਹੋ ਗਿਆ ਤੁਹਾਡਾ ਇਨਕਰੀਮੈਂਟ ਇੰਨਾ ਕਰੋੜ ਆ ਗਿਆ ਪਰ 8 ਸਾਲਾਂ ਤੋਂ ਸਾਡਾ ਇਨਕਰੀਮੈਂਟ ਵੀ ਬਕਾਇਆ ਆ ਪਲੱਸ ਸਾਡੀ ਜਿਹੜੀ ਸੈਲਰੀ ਆ ਉਹ ਵੀ ਵਧਾਈ ਨਹੀਂ ਜਾ ਰਹੀ ਸਾਨੂੰ ਤੇ ਹੁਣ 20 ਤਰੀਕ ਨੂੰ ਮੀਟਿੰਗ ਸਾਡੇ ਨੂੰ ਮਿਲੀ ਹੋਈ ਆ ਜੇ ਉਹਦੇ ਵਿੱਚ ਵੀ ਸਾਡਾ ਕੋਈ ਹੱਲ ਨਹੀਂ ਹੋ ਪਾਇਆ ਤੇ ਫਿਰ ਆਪਾਂ ਕੋਈ ਹੋਰ ਤਿੱਖਾ ਪ੍ਰਦਰਸ਼ਨ ਆਪਾਂ ਕਰਾਂਗੇ